ਚੰਡੀਗੜ੍ਹ ਸਥਿਤ ਪੰਜਾਬ ਯੂਨੀਵਰਸਿਟੀ ਵਿਖੇ ਪੰਜਾਬ ਵਿਜ਼ਨ 2047 ਸੰਮੇਲਨ ਕਰਵਾਇਆ ਗਿਆ, ਜਿੱਥੇ ਪੰਜਾਬ ਦੇ ਨਾਲ ਜੁੜੇ ਅਹਿਮ ਮੁੱਦਿਆਂ ਉਤੇ ਮਾਹਰਾਂ ਦੇ ਵੱਲੋਂ ਵਿਚਾਰ ਚਰਚਾ ਕੀਤੀ ਗਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਸ ਸੰਮੇਲਨ ਦੇ ਵਿੱਚ ਪੁੱਜੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਫੈਲ ਰਹੇ ਪ੍ਰਦੂਸ਼ਣ ਅਤੇ ਹੋਰ ਕਈ ਮੁੱਦਿਆਂ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਪੰਜਾਬ ਵਿਜ਼ਨ 2047 ਸੰਮੇਲਨ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮੰਤਰੀ ਸਣੇ ਹੋਰ ਕਈ ਮਾਹਰਾਂ ਨੇ ਪੰਜਾਬ ਦੇ ਅਹਿਮ ਮੁੱਦਿਆਂ ਉੱਤੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਉਹਨਾਂ ਨੇ ਪਰਾਲੀ ਦੇ ਧੂਏ ਨੂੰ ਲੈ ਕੇ ਪਾਕਿਸਤਾਨੀ ਪੰਜਾਬ ਦੀ ਸੀਐਮ ਮਰੀਅਮ ਨਵਾਜ਼ ਦਾ ਮਜ਼ਾਕ ਉਡਾਇਆ। ਸੀਐਮ ਮਾਨ ਨੇ ਤੰਜ ਭਰੇ ਲਹਿਜ਼ੇ ਦੇ ਵਿੱਚ ਆਖਿਆ ਕਿ ਇੱਕ ਪਾਕਿਸਤਾਨੀ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ, ਕਹਿੰਦੀ ਹੈ ਕਿ ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇੱਧਰ ਦਿੱਲੀ ਵਾਲੇ ਕਹਿੰਦੇ ਆ ਕਿ ਤੁਹਾਡਾ ਧੂੰਆਂ ਦਿੱਲੀ ਆਉਂਦਾ ਹੈ। ਉਹਨਾਂ ਕੈਪਟਨ ਅਮਰਿੰਦਰ ਦਾ ਨਾਂ ਲਏ ਬਿਨਾਂ ਇਹ ਵੀ ਆਖਿਆ ਹੈ ਕਿ ਪਹਿਲਾਂ ਵੀ ਅਸੀਂ ਇੱਕ ਪਾਕਿਸਤਾਨ ਵਾਲੇ ਤੋਂ ਦੁਖੀ ਰਹੇ ਹਾਂ, ਹੁਣ ਤੂੰ ਵੀ ਕਰ ਲੈ।
ਤਜਰਬੇ ਸਾਡੇ ਤੇ ਕਰੀ ਜਾਂਦੇ ਹੋ, ਗਾਲਾਂ ਸਾਨੂੰ ਕੱਢੀ ਜਾਂਦੇ ਹੋ। ਹੁਣ ਤਾਂ ਪਾਕਿਸਤਾਨ ਵਾਲੇ, ਉਹ ਜਿਹੜੀ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ bhagwant mann ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇੱਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ, ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ।
ਇਸ ਦੇ ਨਾਲ ਹੀ ਮੁੱਖ ਮੰਤਰੀ ਮਾਨ ਨੇ ਆਖਿਆ ਹੈ ਕਿ ਜੇ ਸਾਨੂੰ ਪਹਿਲਾਂ ਇੰਨੀ ਸਮਝ ਹੁੰਦੀ ਤਾਂ ਅਸੀਂ ਚੌਲਾਂ ਦੇ ਪਿੱਛੇ ਆਪਣੇ ਪੰਜਾਬ ਦਾ ਪਾਣੀ ਨਾ ਗਵਾਉਂਦੇ, ਜੋ ਸਾਡੀ ਖੁਰਾਕ ਵੀ ਨਹੀਂ ਹੈ। ਅਸੀਂ ਤਾਂ ਅੱਜ ਵਿਦੇਸ਼ਾਂ ਨੂੰ ਪਾਣੀ ਐਕਸਪੋਰਟ ਕਰ ਰਹੇ ਹੁੰਦੇ, ਪਰ ਅੱਜ ਸਾਡੇ ਪੰਜਾਬ ਦਾ ਪਾਣੀ 600 ਫੁੱਟ ਤੱਕ ਹੇਠਾਂ ਚਲਾ ਗਿਆ ਹੈ।
ਪੰਜਾਬ ਤਾਂ ਫੂਡ ਬਾਲ ਹੈ ਸਾਰੇ ਦੇਸ਼ ਦੀ। 182 ਲੱਖ ਮੀਟ੍ਰਿਕ ਟਨ ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਹੈ, 182 ਲੱਖ ਮੀਟ੍ਰਿਕ ਟਨ। ਹਾਲਾਂਕਿ ਚੌਲ ਸਾਡੀ ਖੁਰਾਕ ਦਾ ਹਿੱਸਾ ਨਹੀਂ ਹੈਗਾ, ਅਸੀਂ ਤਾਂ 10ਵੀਂ ਵਾਲੇ ਦਿਨ ਮਹੀਨੇ ਬਾਅਦ ਖੀਰ ਬਣਾਉਂਦੇ ਹਾਂ, ਸਾਡਾ ਹਿੱਸਾ ਨਹੀਂ ਖੁਰਾਕ ਦਾ ਉਹ, ਪਰ ਅਸੀਂ ਦੇ ਰਹੇ ਹਾਂ। ਅਸਲ 'ਚ ਅਸੀਂ ਚੌਲ ਨਹੀਂ ਦੇ ਰਹੇ। ਜੇ ਕਿਤੇ ਪਹਿਲਾਂ ਸੋਚਿਆ ਹੁੰਦਾ, ਅਸੀਂ ਤਾਂ ਬਿਸਲਰੀ ਵਰਗਾ ਪਾਣੀ ਹੀ ਇੰਪੋਰਟ ਕਰਤਾ, ਐਕਸਪੋਰਟ ਕਰਤਾ, ਪਾਣੀ ਦੇਈ ਗਏ ਜੀ ਉਹਨਾਂ ਨੂੰ, ਦੇਸ਼ ਨੂੰ। ਅੱਜ ਪਾਣੀ ਖਤਮ ਹੋ ਗਿਆ ਥੱਲੋਂ।
600 ਫੁੱਟ ਤੇ ਚਲਾ ਗਿਆ ਜੀ ਵਾਟਰ ਲੈਵਲ, ਡਾਰਕ ਜ਼ੋਨ ਦੇ ਵਿੱਚ ਆ ਗਿਆ ਅੱਧੇ ਤੋਂ ਵੱਧ ਪੰਜਾਬ। ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਜੀ। ਬੜੀ ਸ਼ਾਨ ਨਾਲ ਕਹਿੰਦੇ 182 ਲੱਖ ਮੀਟ੍ਰਿਕ ਟਨ ਚੌਲ ਪੈਦਾ ਹੋਣ, ਨਾਲ ਪਰਾਲੀ ਵੀ ਤਾਂ ਪੈਦਾ ਹੋਊ। 15 ਦਿਨ ਪਹਿਲਾਂ ਅੰਨਦਾਤਾ, 15 ਦਿਨਾਂ ਬਾਅਦ ਕਹਿੰਦੇ ਉੱਤੇ ਪਰਚਾ ਕਰੋ। ਆਹ ਦੇਖ ਲਓ ਬਾਹਰ ਜਲਵਾਯੂ ਦੇਖ ਲਿਆ ਹੋਣਾ ਤੁਸੀਂ ਬਾਹਰ, ਪੁੱਛ ਲਿਓ ਘਰੇ ਪਿੰਡ ਫੋਨ ਕਰਕੇ, ਕੋਈ ਦਿਖਦਾ ਕੁਝ ਦਿਖਦਾ? ਕਰੀਏ ਕੀ, ਹੱਲ ਕੀ ਹੈ? ਬਥੇਰੀ ਵਾਰੀ ਕਿਹਾ ਸੈਂਟਰ ਨੂੰ, ਬੜੀਆਂ ਏਅਰ ਕਮਿਸ਼ਨ ਦੇ ਚੇਅਰਮੈਨ ਆ ਗਏ ਜੀ, ਐਨਜੀਟੀ ਆ ਗਏ ਜੀ, ਹੱਲ ਕਿਆ ਹੈ? ਮੈਂ ਕਿਹਾ ਜੀ ਪੈਸੇ ਦੇ ਦਿਓ, 2000 ਰੁਪਇਆ ਏਕੜ ਦੇ ਦਿਓ। ਚਲੋ ਐਂ ਕਰਦਾ, 1000 ਮੈਂ ਪਾ ਦਿੰਦਾ, 1000 ਤੁਸੀਂ ਪਾ ਦਿਓ, 2000 ਰੁਪਏ ਏਕੜ ਕਰ ਦਿੰਦੇ ਹਾਂ। ਜਾਂ 2000 ਰੁਪਏ ਏਕੜ ਨਾ ਫੂਕਣ ਦੇ ਦਿਓ, ਜਾਂ ਸਾਨੂੰ ਕੋਈ ਹੋਰ ਫਸਲਾਂ ਦੇ ਦਿਓ। ਅਸੀਂ ਝੋਨੇ ਤੋਂ ਆਪ ਅੱਕੇ ਪਏ ਹਾਂ, ਖੁਦ ਅੱਕੇ ਪਏ ਹਾਂ, ਸਾਡਾ ਕੋਈ ਦਿਲ ਨਹੀਂ ਕਰਦਾ ਅੱਗ ਲਾਉਣ ਨੂੰ। ਜੇ ਸਾਨੂੰ ਮੱਕੀ ਦੀ ਐਮਐਸਪੀ ਜਾਂ ਬਾਜਰੇ ਦੀ ਜਾਂ ਮੂੰਗ ਦਾਲ ਦੀ, ਸਾਨੂੰ ਓਨੇ ਪੈਸੇ ਸਾਨੂੰ ਬਚਣੇ ਚਾਹੀਦੇ ਜਿੰਨੇ ਸਾਨੂੰ ਅੱਜ ਇੱਕ ਕਿੱਲੇ ਚੋਂ, ਇੱਕ ਏਕੜ ਚੋਂ, ਝੋਨੇ ਚੋਂ ਬਚਦੇ ਨੇ, ਤਾਂ ਅਸੀਂ ਕੋਈ ਹੋਰ ਫਸਲ ਬੀਜ ਲਾਂਗੇ।
ਦੱਸ ਦਈਏ ਕਿ ਯੂਨੀਵਰਸਿਟੀ ਦੇ ਵਿੱਚ ਚੱਲ ਰਹੇ ਪੰਜਾਬ ਵਿਜ਼ਨ 2047 ਸੰਮੇਲਨ ਦੇ ਵਿੱਚ ਪੰਜਾਬ ਦੇ ਕਈ ਮੰਤਰੀ, ਕਾਰੋਬਾਰੀ ਅਤੇ ਹੋਰ ਵੱਖ-ਵੱਖ ਮਾਹਰ ਪੁੱਜੇ ਹੋਏ ਸੀ। Bureau report, Hamdard TV.